ਹੁਣ ਫਿਰ ਉਹੀ ਦਿੱਕਤ ਹੋ ਗਈ ਹੈ ਜੀ, ਪੰਜ ਮਹੀਨੇ ਹੋ ਗਏ ਸਾਨੂੰ, ਫਿਰ ਉਹੀ ਹਾਲ ਹੋ ਗਿਆ ਜੀ, ਜਿਨ੍ਹਾਂ ਦੀ ਤਨਖਾਹ ਅਜੇ ਤੱਕ ਮਿਲੀ ਨਹੀਂ।
ਮਜਬੂਰ ਹੋ ਕੇ ਤਨਖਾਹਾਂ ਤੋਂ ਤੰਗ ਆ ਕੇ ਆਪ ਇਸੇ ਕਰਕੇ ਮੈਨੂੰ ਅੱਡਾ ਲਾਉਣਾ, ਰੇਹੜੀ ਲਾਉਣੀ ਪਈ।
ਪਰ ਫਿਰ ਵੀ ਸਾਨੂੰ ਇੱਥੇ ਆਉਣ ਵਾਸਤੇ ਵੀ ਕਿਰਾਇਆ ਵੀ ਸਰ ਆਪਦੇ ਘਰੋਂ ਮੰਗ ਕੇ ਆਉਣਾ ਪੈਂਦਾ।
ਕੰਪਨੀ ਥਰੂ ਰੱਖਿਆ ਗਿਆ ਸੀ, ਅਸੀਂ ਤਿੰਨ ਮਹੀਨੇ ਦੇ ਪ੍ਰੋਜੈਕਟ ਅੰਡਰ ਆਏ ਹੋਏ ਹਾਂ।
ਐਮਐਲਏ ਸਾਹਿਬ ਕੋਲੇ ਵੀ ਜਾ ਆਏ ਆ ਜੀ ਆਪਣਾ, ਉਹਨਾਂ ਨੇ ਐਮਡੀ ਸਾਹਿਬ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਜਲਦ ਹੋ ਜਾਊਗਾ ਜੀ, ਬਸ ਉਹ ਜਲਦ ਪਤਾ ਨਹੀਂ ਕਿੱਦੇ ਆਊਗਾ ਜੀ।
ਕਰਨਾ ਹੀ ਪੈਣਾ, ਮਜਬੂਰ ਆ ਬਈ ਹੁਣ ਕੀ ਜ਼ਹਿਰ ਦੇ ਦਈਏ ਜਵਾਕਾਂ ਨੂੰ।
ਸਭ ਨੂੰ ਨੋਟਿਸ ਦੇ ਕੇ ਉਹਨਾਂ ਦੇ ਘਰ ਮੂਹਰੇ ਸਰ ਧਰਨਾ ਲਾਵਾਂਗੇ। ਹੁਣ ਅਸੀਂ ਉਦੋਂ ਬਿਨਾਂ ਕੰਮ ਨਹੀਂ ਹੋਣਾਗਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ GKN media. ਗੱਲਬਾਤ ਕਰਾਂਗੇ ਪੰਜਾਬ ਕੀਤਾ ਗਿਆ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਕਹਿਣਾ ਉਹਨਾਂ ਦੇ ਕੀ ਆ। ਸਰ, ਕੀ ਲੱਗਦਾ?
ਸਭ ਤੋਂ ਪਹਿਲਾਂ ਸਰ ਤੁਹਾਡਾ ਧੰਨਵਾਦ ਜੀ, ਤੁਸੀਂ ਅੱਜ ਆਪ ਸਾਡੇ ਕੋਲ ਚੱਲ ਕੇ ਆਏ ਹੋ, ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਸਾਡੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਓਗੇ, ਤੁਹਾਡਾ ਬਹੁਤ ਧੰਨਵਾਦ ਜੀ। ਤੇ ਸਰ ਸਾਨੂੰ ਆਪਣਾ H M I S project ਸ਼ੁਰੂ ਕੀਤਾ ਸੀ ਪੰਜਾਬ ਸਰਕਾਰ ਨੇ, ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਚੌਵੀ ਘੰਟੇ ਸਰਵਿਸਿਜ਼ ਕੀਤੀਆਂ ਗਈਆਂ ਸੀਗੀਆਂ ਜੀ। ਉਹ ਇੱਕ ਇੱਕ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਇਆ ਸੀ, ਜਿਸ ਨੂੰ ਅੱਜ ਸਾ- ਇੱਕ ਸਾਲ ਤੋਂ ਉੱਪਰ ਹੋ ਚੱਲਿਆ ਜੀ, ਇੱਕ, ਇੱਕ, ਇੱਕ ਮਹੀਨਾ ਉੱਪਰ ਹੋ ਚੱਲਿਆ। ਸਾਨੂੰ ਪਿਛਲੀ ਵਾਰੀ ਵੀ ਤਨਖਾਹ ਦੀ ਦਿੱਕਤ ਆ ਗਈ ਸੀ। ਜਦੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਉਸ ਵੇਲੇ ਤਿੰਨ ਕੁ ਮਹੀਨਿਆਂ ਦੀ ਤਨਖਾਹ ਉਹਨਾਂ ਨੇ ਦਿੱਤੀ ਸੀ ਸਾਨੂੰ, ਉਹ ਰੈਗੂਲਰ ਮਿਲਦੀ ਰਹੀ ਆ ਮਹੀਨੇ ਦੀ ਮਹੀਨੇ। ਉਸ ਤੋਂ ਬਾਅਦ ਛੇ ਮਹੀਨਿਆਂ ਦੀ ਫਿਰ ਦਿੱਕਤ ਆ ਗਈ ਸੀ ਪਿਛਲੀ ਵਾਰੀ, ਉਦੋਂ ਵੀ ਅਸੀਂ ਧਰਨੇ ਲਾ ਲਾ ਕੇ ਆਪਣਾ ਹੜਤਾਲ ਆਪਣਾ ਹੜਤਾਲ ਕਰ ਕਰਕੇ ਤੇ ਆਪਣਾ ਮੰਗ ਪੱਤਰ ਦੇ ਦੇ ਕੇ ਲੀਡਰਾਂ ਨੂੰ ਮਿਲ ਮਿਲ ਕੇ ਫੇਰ ਅਸੀਂ ਉਹ ਤਨਖਾਹ ਲਈ ਸੀ ਜੀ। ਹੁਣ ਫੇਰ ਉਹੀ ਦਿੱਕਤ ਹੋ ਗਈ ਹੈ ਜੀ, ਪੰਜ ਮਹੀਨੇ ਹੋ ਗਏ ਸਾਨੂੰ, ਫੇਰ ਉਹੀ ਹਾਲ ਹੋ ਗਿਆ ਜੀ। ਹੁਣ ਅਸੀਂ ਇੱਥੇ ਕਈ ਅਫਸਰਾਂ ਨੂੰ ਆਪਣੇ ਅਹ, ਹਸਪਤਾਲ ਦੇ ਵਿੱਚ ਮਿਲ ਚੁੱਕੇ ਹਾਂ ਜੀ, ਸਿਵਲ ਸਰਜਨ ਸਾਹਿਬ, ਐਸਐਮਓ ਸਾਹਿਬ, ਡੀਐਮਸੀ, ਤੇ ਆਪਣਾ ਉਹਨਾਂ ਨੇ ਗਾਂਹ ਅੱਗੇ ਆਪਣਾ ਹੈਲਥ ਮੈਨੇਜਮੈਂਟ ਸਿਸਟਮ ਦੇ ਡਾਇਰੈਕਟਰ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਜੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਐਮਐਲਏ ਸਾਹਿਬ ਕੋਲੇ ਵੀ ਜਾ ਆਏ ਹਾਂ ਜੀ ਆਪਣਾ, ਉਹਨਾਂ ਨੇ ਐਮਡੀ ਸਾਹਿਬ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਜਲਦ ਹੋ ਜਾਊਗਾ ਜੀ, ਬਸ ਉਹ ਜਲਦ ਪਤਾ ਨਹੀਂ ਕਿੱਦੇ ਆਊਗਾ ਜੀ। ਡੀ ਸਾਹਿਬ ਕੋਲੇ ਵੀ ਗਏ ਸੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਜੀ, ਤੇ ਉਹਨਾਂ ਨੇ ਵੀ, ਪਰ ਸਾਡੀ ਕੋਈ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਹੁਣ
ਨਹੀਂ, ਮੰਗ ਪੱਤਰ ਤੁਸੀਂ ਦਿੱਤਾ, ਡੀ ਸਾਹਿਬ ਨੇ ਦਿੱਤਾ ਗਿਆ, ਸਿਵਲ ਸਰਜਨ ਨੂੰ ਮੰਗ ਪੱਤਰ ਦਿੱਤਾ, ਪਰ ਕੀ ਉਹਨਾਂ ਦਾ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ? ਕੀ ਉਹਨਾਂ ਨੇ ਕਿਹਾ ਕਿ ਕਿੰਨੇ ਟਾਈਮ ਵਿੱਚ ਹੱਲ ਹੋਊਗਾ ਇਹਦਾ?
ਡੀਸੀ ਸਾਹਿਬ ਤਾਂ ਜੀ ਉਹ ਕਹਿੰਦੇ ਸੀ ਉਹਦੇ ਆਪਣਾ ਅਹ, ਚੰਡੀਗੜ੍ਹ ਆਪਣਾ ਅਹ, ਗੱਲ ਕਰਾਂਗੇ ਅਸੀਂ, ਕਿਉਂਕਿ ਉਹਦੇ ਉਹ ਜ਼ਿਆਦਾ ਵੈਸੇ ਬਿਜੀ ਸੀ ਥੋੜੇ ਜਿਹੇ, ਤੇ ਉਹ ਕਹਿੰਦੇ ਸੀ ਚੰਡੀਗੜ੍ਹ ਗੱਲਬਾਤ ਕਰਾਂਗੇ ਉਹਨਾਂ ਨਾਲ, ਆਪਣਾ ਐਮਡੀ ਸਾਹਿਬ ਨਾਲ। ਤੇ ਮਾਣਯੋਗ ਸਿਵਲ ਸਰਜਨ ਸਾਹਿਬ ਵੀ ਕਹਿੰਦੇ ਸੀ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਜੀ, ਪਰ ਅਜੇ ਤੱਕ ਵੈਸੇ ਕੋਈ ਸੁਣਵਾਈ ਨਹੀਂ ਹੋਈ ਜੀ ਹਜੇ।
ਨਹੀਂ ਲੱਗਦਾ ਅ, ਜਿਹੜਾ ਤੁਹਾਨੂੰ ਇਹ ਧਰਨਾ ਲਾ ਕੇ ਇੱਕ ਤਨਖਾਹਾਂ ਪਵਾਈ ਜਾਂਦੀਆਂ, ਅੱਗੇ ਵੀ ਤੁਹਾਡੀਆਂ ਖਬਰਾਂ ਕੀਤੀਆਂ, ਉਦੋਂ ਵੀ ਜਿਹੜਾ ਪੰਜਾਂ ਛੇਆਂ ਮਹੀਨੇ ਤਨਖਾਹ ਸੀ, ਉਸ ਤੋਂ ਬਾਅਦ ਪੰਜ ਛੇ ਮਹੀਨੇ ਬਾਅਦ ਫਿਰ ਤੁਹਾਨੂੰ ਧਰਨਾ ਲਾਉਣਾ ਪੈਂਦਾ।
ਸਾਨੂੰ ਉਦੋਂ ਅਹ, ਵੈਸੇ ਕੋਈ ਪਰਮਾਨੈਂਟ ਸੋਲਿਊਸ਼ਨ ਤਾਂ ਵੈਸੇ ਉਦੋਂ ਦੱਸਿਆ ਨਹੀਂ ਸੀਗਾ ਜੀ ਇਹਨਾਂ ਨੇ, ਤੇ ਸਾਨੂੰ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਅਹ, ਕੰਮ ਕਰੀ ਚੱਲੋ, ਕੋਈ ਗੱਲ ਨਹੀਂ, ਤੁਹਾਨੂੰ ਤਨਖਾਹ ਮਿਲੂਗੀ ਮਿਲੂਗੀ।
ਪਰ ਸਾਨੂੰ ਅੱਜ ਛੇ ਮਹੀਨੇ ਹੋ ਚੱਲੇ ਆ ਜੀ, ਅੱਜ ਛੇਵਾਂ ਮਹੀਨਾ ਸ਼ੁਰੂ ਹੋ ਗਿਆ ਜੀ ਤੇ ਪੰਜ ਮਹੀਨੇ ਆਪਣਾ ਤਾਂ ਸਾਨੂੰ ਵੀਹ ਤਰੀਕ ਨੂੰ ਹੋ ਹੀ ਗਏ ਵੀ ਜਿਨ੍ਹਾਂ ਦੀ ਤਨਖਾਹ ਅਜੇ ਤੱਕ ਮਿਲੀ ਨਹੀਂ। ਅੱਜ ਛੇਵਾਂ ਮਹੀਨਾ ਸ਼ੁਰੂ ਹੋ ਗਿਆ ਸਾਨੂੰ ਤੇ ਉਦੋਂ ਵੀ ਸਾਨੂੰ ਕੋਈ ਠੋਸ ਆਸ਼ਵਾਸਨ ਨਹੀਂ ਦਿੱਤਾ ਗਿਆ ਤੇ ਆਸ਼ਵਾਸਨ ਕੋਈ ਠੋਸ ਹੋਣ ਵੀ ਨਹੀਂ ਦਿੱਤਾ ਗਿਆ ਜੀ। ਤੇ ਸਾਡੀ ਤਾਂ ਮੰਗ ਇਹੀ ਹੈ ਜੀ, ਸਾਡੀ ਜਿਹੜੀ ਪੰਜ ਮਹੀਨਿਆਂ ਦੀ ਜਿਹੜੀ ਬਣਦੀ ਤਨਖਾਹ ਉਹ ਸਾਨੂੰ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਅੱਗੇ ਤੋਂ ਜਿਹੜੀ ਸਾਡੀ ਤਨਖਾਹ ਮਿਲੇ ਉਹ ਸਾਨੂੰ ਰੈਗੂਲਰ ਮਹੀਨੇ ਦੀ ਮਹੀਨੇ ਜਿਵੇਂ ਪੱਕੇ ਮੁਲਾਜ਼ਮਾਂ ਨੂੰ ਤਨਖਾਹ ਮਿਲਦੀ ਆ ਉਸ ਤਰ੍ਹਾਂ ਸਾਨੂੰ ਤਨਖਾਹ ਮਿਲੇ ਜੀ। ਅਸੀਂ ਇਹ ਪ੍ਰੋਜੈਕਟ ਨੂੰ ਇਸ ਹਸਪਤਾਲ ਦੇ ਵਿੱਚ ਕਾਮਯਾਬ ਕੀਤਾ। ਚੌਵੀ ਘੰਟੇ ਦੀ ਸਰਵਿਸ ਸੀਗੀ ਇਹ ਹਸਪਤਾਲ ਦੇ ਵਿੱਚ ਤੇ ਆਪਣਾ ਹੀ ਦਿਨ ਰਾਤ ਕੰਮ ਕਰ ਕਰਕੇ ਇੱਕ ਸਾਲ ਦੇ ਵਿੱਚ ਜਿੱਥੇ ਇਸ ਹਸਪਤਾਲ ਦੀ ਓਪੀਡੀ ਢਾਈ ਸੌ ਤੋਂ ਤਿੰਨ ਸੌ ਤੱਕ ਸੀਗੀ, ਅਸੀਂ ਇਹਨੂੰ ਬਾਰਾਂ ਸੌ ਤੱਕ ਖਿੱਚ ਕੇ ਲੈ ਗਏ ਹਾਂ ਜੀ। ਅਸ- ਅੱਜ ਇਹ ਹਸਪਤਾਲ ਪੰਜਾਬ ਦੇ ਵਿੱਚ ਨੰਬਰ ਇੱਕ ਤੇ ਆਉਣ ਵਾਲਾ ਹੋਇਆ ਪਿਆ ਜੀ। ਤੇ ਪਰ ਉਹ ਹਸਪਤਾਲ ਨੂੰ ਤਾਂ ਉਹਨੇ ਬੈਨੀਫਿਟ ਮਿਲ ਰਹੇ ਆ, ਪਰ ਸਾਨੂੰ ਮੁਲਾਜ਼ਮਾਂ ਨੂੰ ਤੇਈ ਜਾਣੇ ਹੋ ਗਏ, ਸਾਨੂੰ ਕੋਈ ਬੈਨੀਫਿਟ ਨਹੀਂ ਅੱਜ ਤੱਕ ਮਿਲਿਆ ਜੀ।
ਜਿਹੜੇ ਅਹ, ਤੁਹਾਡੇ ਤੇਈ ਚੌਵੀ ਮੁਲਾਜ਼ਮ ਆ, ਜਿਹੜਾ ਕਿਉਂ ਤੁਹਾਡੀ ਤੇਈ ਚੌਵੀ ਨੇ ਤਨਖਾਹ ਰੁਕਦੀ ਕਿ ਤੁਹਾਡੇ ਇੱਕ ਦੋ ਡਿਪਾਰਟਮੈਂਟ ਦੇ ਵਿੱਚ ਹੁੰਦੇ ਆ ਜਿਹੜੇ ਇਦਾਂ ਦੇ ਹੁੰਦੇ?
ਨਹੀਂ, ਇਹ ਸਾਡੇ ਤੇਈਆਂ ਦੀ ਰੁਕਦੀ ਹੈ ਜੀ, ਬਾਕੀ ਸਾਰਿਆਂ ਨੂੰ ਯੂਜ਼ਰ ਚਾਰਜੇਸ ਦੇ ਵਿੱਚੋਂ ਮਿਲੀ ਜਾਂਦੀ ਹੈ। ਸਾਡਾ ਹੁਣ ਇਹ ਪ੍ਰੋਜੈਕਟ ਜਦੋਂ ਸ਼ੁਰੂ ਹੋਇਆਗਾ ਆਪਣਾ ਪਿਛਲੇ ਸਾਲ ਚੌਵੀ ਦੇ ਵਿੱਚ, ਤੇ ਉਦੋਂ ਇਹ ਪੰਜਾਬ ਦੇ ਵਿੱਚ ਛੇ ਜ਼ਿਲ੍ਹਿਆਂ ਦੇ ਵਿੱਚ ਲਾਂਚ ਹੋਇਆ ਸੀਗਾ, ਦਸੂਹਾ, ਕੁਰਾਲੀ, ਗੋਨਿਆਣਾ ਤੇ ਇੱਕ ਹੋਰ ਸੀਗਾ ਆਪਣਾ, ਉਹ ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਤੇ ਆਪਣਾ ਇੱਕ ਆਪਣਾ ਫਰੀਦਕੋਟ ਸੀਗਾ ਜੀ। ਉਹਨਾਂ ਦੇ ਜਿਹੜੇ ਉੱਥੇ ਆ ਉਹਨਾਂ ਹਸਪਤਾਲਾਂ ਦੇ ਵਿੱਚ ਯੂਜ਼ਰ ਚਾਰਜੇਸ ਜਿਹੜੇ ਬਣੇ ਆ, ਜਿਹੜੀ ਹਸਪਤਾਲ ਨੂੰ ਕਮਾਈ ਹੁੰਦੀ ਆ ਉਹ ਉਸ ਫੰਡ ਦੇ ਵਿੱਚੋਂ ਤਨਖਾਹ ਦੇਈ ਜਾਂਦੇ ਆ ਜੀ। ਪਰ ਸਾਡੇ ਇੱਥੇ ਪਤਾ ਹੀ ਨਹੀਂ ਯੂਜ਼ਰ ਚਾਰਜੇਸ ਇੰਨੇ ਇਕੱਠੇ ਹੁੰਦੇ ਆ, ਆਯੁਸ਼ਮਾਨ ਚੋਂ ਇੰਨਾ ਪੈਸਾ ਆਉਂਦਾ ਗਾ, ਆਪਣਾ ਯੂਜ਼ਰ ਚਾਰਜੇਸ ਇੰਨੇ ਇਕੱਠੇ ਹੁੰਦੇ ਆ, ਪਤਾ ਹੀ ਨਹੀਂ ਕੀ ਕਾਰਨ ਆ ਜੀ ਸਾਨੂੰ ਤਨਖਾਹ ਹੀ ਕਿਉਂ ਮਿਲ ਰਹੀ। ਸਾਨੂੰ ਹੀ ਦਿੱਕਤ ਆ ਰਹੀ ਆ, ਹੋਰ ਇੱਥੇ ਕਿਸੇ ਨੂੰ ਨਹੀਂ ਦਿੱਕਤ ਆ ਰਹੀ ਵੀ ਹੋਰ ਸਾਰਿਆਂ ਨੂੰ ਤਨਖਾਹ ਪ੍ਰੋਪਰ ਮਹੀਨੇ ਦੀ ਮਹੀਨੇ ਮਿਲ ਰਹੀ ਹੈ ਜੀ।
ਮੈਡਮ, ਕਿਉਂ ਤੁਹਾਨੂੰ ਧਰਨਾ ਲਾਉਣਾ ਪੈਂਦਾ ਕਿ ਜਦੋਂ ਤੁਹਾਡੀ ਤਨਖਾਹ ਰੁਕ ਜਾਂਦੀ ਤੁਹਾਨੂੰ ਧਰਨੇ ਦਾ ਹੱਲ ਹੈ ਕਿ ਕੀ ਪੰਜਾਬ ਸਰਕਾਰ ਦੇ ਕਿੱਥੇ ਵਾਅਦੇ ਲੱਗਦਾ ਤੁਹਾਨੂੰ? ਪੰਜਾਬ ਸਰਕਾਰ ਨੇ ਕਿਹਾ ਸੀਗਾ ਜਦੋਂ ਸਰਕਾਰ ਬਣ ਗਈ ਕੱਚੇ ਜਾਂ ਪੱਕੇ ਮੁਲਾਜ਼ਮਾਂ ਦੀ ਤਨਖਾਹ ਕਦੇ ਨਹੀਂ ਰੁਕੂਗੀ, ਜਿਹੜੇ ਕੱਚੇ ਉਹਨਾਂ ਨੂੰ ਵੀ ਪੱਕਾ ਕੀਤਾ, ਕਿਉਂ ਰੁਕ ਜਾਂਦੀ ਤਨਖਾਹ?
ਸਰ ਪਤਾ ਨਹੀਂ, ਸਾਨੂੰ ਤਾਂ ਇਹੀ ਸਮਝ ਨਹੀਂ ਆ ਰਹੀ ਜੀ, ਸਾਡੀ ਤਨਖਾਹਾਂ ਹੀ ਨਹੀਂ ਦੇ ਰਹੇ ਇਹ। ਸਾਨੂੰ ਐ ਹੁੰਦਾ ਵੀ ਭਲਾਂ ਦੀ ਘੱਟ ਦੇ ਦੇਣ, ਪਰ ਸਾਨੂੰ ਮਹੀਨੇ ਦੇ ਮਹੀਨੇ ਆਵੇ ਤਾਂ ਸਹੀ। ਸਾਨੂੰ ਘਰ ਦੇ ਗੁਜ਼ਾਰੇ ਸਰ ਕਰਨੇ ਬਹੁਤ ਔਖੇ ਆ ਜੀ। ਅਸੀਂ ਉਦੋਂ ਵੱਧ ਅਸੀਂ ਘਰੋਂ ਮੰਗ ਕੇ ਆਉਂਦੇ ਹਾਂ, ਅਗ ਸਾਨੂੰ ਵੀ ਸ਼ਰਮ ਆਉਂਦੀ ਆ ਵੀ ਅਸੀਂ ਪੈਸੇ ਮੰਗ ਕੇ ਆਉਂਦੇ ਹਾਂ, ਵੀ ਉਹ ਕਹਿ ਦਿੰਦੇ ਆ ਤੁਸੀਂ ਕਮਾਉਂਦੇ ਕੀ ਹੋ ਜਿਹੜੇ ਤੁਸੀਂ ਲੈ ਲੈ ਕੇ ਸਾਡੇ ਤੋਂ ਤਾਂ ਸਾਨੂੰ ਹੀ ਦੇਈ ਜਾਂਦੇ ਆ। ਫਿਰ ਉਹ ਕੋਈ ਗੱਲ ਚੱਜ ਸਵਾਦ ਨਹੀਂ ਆਉਂਦਾ ਸਰ। ਕੰਮ ਦਾ ਮਤਲਬ ਹੁੰਦਾ ਵੀ ਆਪਦਾ ਕੰਮ ਬੰਦਾ, ਲੇਡੀਜ਼ ਆਪਦੇ ਕੰਮ ਕਿਉਂ ਕਰਦੀਆਂ ਸਰ? ਆਪਦੇ 'ਤੇ ਇੰਡੀਪੈਂਡੈਂਟ ਹੋ, ਕਿਸੇ 'ਤੇ ਡਿਪੈਂਡੈਂਟ ਨਾ ਹੋਣ, ਆਪਦਾ ਜਿਹੜਾ ਕੁਛ ਕਰਨਾ ਉਹਨਾਂ ਨੇ ਆਪਦੇ ਪੈਸੇ ਨਾਲ ਕਰ ਲੈਣ। ਪਰ ਫਿਰ ਵੀ ਸਾਨੂੰ ਇੱਥੇ ਆਉਣ ਵਾਸਤੇ ਵੀ ਕਿਰਾਇਆ ਵੀ ਸਰ ਆਪਦੇ ਘਰੋਂ ਮੰਗ ਕੇ ਆਉਣਾ ਪੈਂਦਾ। ਪਰ ਸਰਕਾਰ ਦਾ ਪਤਾ ਨਹੀਂ ਕੀ ਪ੍ਰੋਬਲਮ ਹੈ ਸਰ, ਕੋਈ ਹੱਲ ਨਹੀਂ ਕੀਤਾ ਗਿਆ ਸਾਡਾ। ਪਿਛਲੀ ਵਾਰੀ ਵੀ ਇਹੀ ਸਾਲ ਉਹ ਸੀਗਾ, ਵਨ ਟਾਈਮ ਸੈਟਲਮੈਂਟ ਕਰਕੇ ਪਹਿਲਾਂ ਜਵਾਬ ਉਹ ਉਠਾ ਤਾ ਸਰ। ਸਾਨੂੰ ਪੰਜ ਮਹੀਨੇ ਹੁਣ ਹੋ ਗਏ ਜੀ, ਸਾਨੂੰ ਪਰ ਤਨਖਾਹ ਦਾ ਹਜੇ ਵੀ ਕੋਈ ਹਿੱਲਾ ਨਹੀਂ ਗਾ।
ਨਹੀਂ, ਅਹ ਤੁਹਾਡੇ ਨਾਲ ਜਿਹੜਾ ਸਿਵਲ ਸਰਜਨ ਆ, ਉਹਨਾਂ ਨੇ ਵੀ ਕੋਈ ਗੱਲਬਾਤ ਕੀਤੀ ਜਾਂ ਇੱਥੋਂ ਦੇ ਲੋਕਲ ਐਮਐਲਏ ਸੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ, ਜਾਂ ਡੀਸੀ ਸਾਹਿਬ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ?
ਸਰ, ਉਹਨਾਂ ਨੇ ਅਸੀਂ ਡੀਸੀ ਸਾਹਿਬ ਕੋਲ ਗਏ ਸੀ, ਲੈਟਰ ਦੇ ਕੇ ਆਏ ਹਾਂ ਬਕਾਇਦਾ ਉਹਨਾਂ ਨੂੰ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਤੁਹਾਡੀ ਗਾਂਹ ਰੈਫਰ ਕਰ ਦਿੰਦੇ ਹਾਂ ਇਹ ਚੀਜ਼। ਸਿਵਲ ਸਰਜਨ ਨਾਲ ਗੱਲ ਕੀਤੀ ਸੀ ਸਰ, ਉਹ ਵੀ ਕਹਿੰਦੇ ਅਸੀਂ ਕਰ ਦਿੰਦੇ ਹਾਂ। ਐਮ ਐਲ ਏ ਵੀ ਕਹੀ ਜਾਂਦੇ ਆ ਸਰ ਅਸੀਂ ਚੰਡੀਗੜ੍ਹ ਜਾਣਾ, ਇੱਥੇ ਕਰ ਦਿੰਦੇ ਹਾਂ। ਹੁਣ ਸਾਡਾ ਸਰ ਅਗਲਾ ਸਟੈਪ ਇਹ ਹੈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਬੁੱਧ ਵੀਰਵਾਰ ਤੋਂ ਐਮ ਐਲ ਏ ਸਾਹਿਬ ਨੂੰ ਨੋਟਿਸ ਦੇ ਕੇ ਉਹਨਾਂ ਦੇ ਘਰ ਮੂਹਰੇ ਸਰ ਧਰਨਾ ਲਾਵਾਂਗੇ। ਹੁਣ ਅਸੀਂ ਉਦੋਂ ਬਿਨਾਂ ਕੰਮ ਨਹੀਂ ਹੋਣਾ ਗਾ ਜੀ, ਕਿਉਂਕਿ ਇੱਥੇ ਸਾਡੇ ਨਾ ਤਾਂ ਕੋਈ ਸਾਡੇ ਕੋਲ ਆਉਂਦਾ ਸਰ, ਕਿਸੇ ਨੂੰ ਸਾਡੀ ਨਾ ਉਹ ਪਤਾ ਹੀ ਨਹੀਂ ਲੱਗਦਾ ਵੀ ਧਰਨਾ ਲੱਗਿਆ ਵਾ ਇਹਨਾਂ ਦਾ। ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ। ਉਹਨਾਂ ਦੇ ਘਰ ਮੂਹਰੇ ਜਾ ਕੇ ਸਰ ਕੋਈ ਹੱਲਾ ਗੁੱਲਾ ਕਰਾਂਗੇ ਤਾਂ ਫੇਰ ਹੀ ਉਹਨਾਂ ਸਾਹਮਣੇ ਪਤਾ ਲੱਗਣਾ ਸਰ, ਨਹੀਂ ਤਾਂ ਨਹੀਂ ਆਪਾਂ ਨੂੰ ਵੀ ਇਸ ਗੱਲ ਦਾ।
ਤੁਸੀਂ ਤੁਸੀਂ ਕਿੱਦਾਂ ਦੇਖਦੇ ਹੋ ਮੈਡਮ ਜਿਹੜਾ ਤੁਹਾਨੂੰ ਧਰਨਾ ਹੀ ਲਾਉਣਾ ਪੈਂਦਾ ਹੈ?
ਸਰ, ਅਸੀਂ ਪੰਜ ਮਹੀਨੇ ਤੋਂ ਸਾਨੂੰ ਤਨਖਾਹ ਨਹੀਂ ਮਿਲੀ ਹੈਗੀ, ਜਿਸ ਅਕੋਰਡਿੰਗ ਅਸੀਂ ਹੁਣ ਦਸ ਬਾਰਾਂ ਦਿਨ ਹੋ ਗਏ ਧਰਨਾ ਲਾ ਰਹੇ ਹਾਂ ਜੀ।
ਅਹ ਇਹਦਾ ਹੱਲ ਸਿਰਫ ਧਰਨੇ ਨਾਲ ਹੀ ਹੈ? ਧਰਨੇ ਨਾਲ ਹੀ ਤਨਖਾਹਾਂ ਤੁਹਾਨੂੰ ਮਿਲਦੀਆਂ ਜਾਂ ਅਹ ਪਹਿਲਾਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਜੋਬ ਕਰਦਿਆਂ ਨੂੰ, ਵੀ ਕੀ ਉਦੋਂ ਕਹਿ ਕੇ ਲੱਗੇ ਸੀਗੇ ਵੀ ਤੁਹਾਡੀਆਂ ਤਨਖਾਹਾਂ ਰੈਗੂਲਰ ਆਉਣਗੀਆਂ ਜਾਂ ਕੱਚੇ ਜਿਹੜੇ ਮੁਲਾਜ਼ਮ ਆ ਪੱਕੇ ਕੀਤੇ ਨੇ, ਕੀ ਤੁਹਾਨੂੰ ਕਹਿ ਕੇ ਲੱਗੇ ਸੀ, ਕੀ ਡਾਕੂਮੈਂਟ?
ਸਰ, ਸਾਨੂੰ ਇਸ ਸਾਨੂੰ ਐਵੇਂ ਨਹੀਂ ਰੱਖਿਆ ਗਿਆ ਸੀ ਵੀ ਅਸੀਂ ਪੱਕੇ ਹਾਂ, ਸਾਨੂੰ ਇਹ ਸਾਨੂੰ ਇੱਕ ਕੰਪਨੀ ਥਰੂ ਰੱਖਿਆ ਗਿਆ ਸੀ। ਅਸੀਂ ਤਿੰਨ ਮਹੀਨੇ ਦੇ ਪ੍ਰੋਜੈਕਟ ਅੰਡਰ ਆਏ ਹੋਏ ਹਾਂ। ਉਸ ਤੋਂ ਬਾਅਦ ਸਾਨੂੰ ਤਿੰਨ ਮਹੀਨੇ ਰੈਗੂਲਰ ਤਨਖਾਹ ਆਈ ਹੈ। ਉਸ ਤੋਂ ਬਾਅਦ ਅਸੀਂ ਛੇ ਮਹੀਨੇ ਸਾਡੀ ਪੈਂਡਿੰਗ ਪਈ ਸੀ, ਤਨਖਾਹ ਨਹੀਂ ਆਈ। ਉਸ ਤੋਂ ਅਸੀਂ ਫਿਰ ਧਰਨਾ ਲਾਇਆ। ਉਸ ਤੋਂ ਬਾਅਦ ਸਾਨੂੰ ਛੇ ਮਹੀਨਿਆਂ ਦੀ ਤਨਖਾਹ ਆਈ ਆ। ਹੁਣ ਵੀ ਪੰਜ ਮਹੀਨੇ ਹੋ ਗਏ, ਸਾਨੂੰ ਕੋਈ ਪੇ ਨਹੀਂ ਆਈ। ਹੁਣ ਫਿਰ ਮਜਬੂਰਨ ਅਸੀਂ ਧਰਨਾ ਲਾ ਕੇ ਆਪਦੀ ਤ- ਤਨਖਾਹ ਦੀ ਮੰਗ ਕਰ ਰਹੇ ਹਾਂ ਜੀ।
ਕੀ ਤੁਹਾਡੀਆਂ ਮੰਗਾਂ, ਮੰਨ ਲਓ ਇਹਨਾਂ 'ਚ ਕੀ ਕਿਹੜੀ ਕਿਹੜੀਆਂ ਮੰਗਾਂ ਰੱਖੀਆਂ ਗਈਆਂ? ਜੇ ਤੁਸੀਂ ਨੋਟਿਸ ਦਿੱਤਾ ਗਾ, ਆਪਦਾ ਮੰਗ ਪੱਤਰ ਦਿੱਤਾ, ਉਹਦੇ ਵਿੱਚ ਕੀ ਕੀ ਮੰਗਾਂ ਰੱਖੀਆਂ ਗਈਆਂ?
ਅਸੀਂ ਨੋਟਿਸ ਇਹ ਦਿੱਤਾ ਹੈ, ਸਾਡੀ ਜਿਹੜੀ ਤਨਖਾਹ ਹੈ ਰੈਗੂਲਰ ਪਰ ਮੰਥ ਆਵੇ, ਅਸੀਂ ਕਿਸੇ ਤੇ ਡਿਪੈਂਡ ਨਾ ਰਹੀਏ ਵੀ ਬਸ ਇੱਕ ਇਹ ਹੈ। ਇੱਕ ਜਿਹੜੇ ਜਿਹੜੇ ਅਸੀਂ ਚੌਵੀ ਘੰਟੇ ਦੇ ਅੰਡਰ ਕੰਮ ਕਰਦੇ ਹਾਂ, ਇੱਕ ਸਾਨੂੰ ਨਾਈਟ ਜੇ ਅਸੀਂ ਲਾ ਰਹੇ ਹਾਂ, ਸਾਨੂੰ ਸਿਕਿਉਰਿਟੀ ਦਾ ਦਿੱਤਾ ਜਾਵੇ ਜੀ, ਇੰਤਜ਼ਾਮ ਕੀਤਾ ਜਾਵੇ।
ਹੋਰ ਸਾਡੇ ਨਾਲ ਵੀਰ ਜੀ ਮੁਲਾਜ਼ਮ ਆ, ਉਹਨਾਂ ਨੇ ਇੱਕ ਆਪਦੀ ਅਹ, ਰੇਹੜੀ ਲਾਈ ਹੋਈ ਆ। ਹਾਂ ਬ੍ਰਦਰ, ਤੁਹਾਨੂੰ ਕਿਉਂ ਰੇਹੜੀ ਲਾਉਣੀ ਪਈ ਹੈ ਇਸ ਚੀਜ਼ ਦੇ? ਮੰਨ ਲਓ ਤੁਸੀਂ ਮੁਲਾਜ਼ਮ ਸੀਗੇ, ਇੱਥੇ ਕੰਮ ਕਰਦੇ ਸੀ ਤੇ ਤੁਹਾਨੂੰ ਰੇਹੜੀ ਦਾ ਕਿਉਂ ਕਰ?
ਸਰ, ਮੈਂ ਲੈਬ ਟੈਕਨੀਸ਼ੀਅਨ ਆਪ ਆਪਣੇ ਸਿਵਲ ਹਸਪੀਟਲ ਦੇ ਵਿੱਚ। ਮਜਬੂਰ ਹੋ ਕੇ ਤਨਖਾਹਾਂ ਤੋਂ ਤੰਗ ਆ ਕੇ ਆਪ ਨੂੰ ਮੈਂ ਘਰ ਤਾਂ ਤੋਰਨਾ ਹੀ ਆਪਦੇ ਬਈ, ਇਸੇ ਕਰਕੇ ਮੈਨੂੰ ਅੱਡਾ ਲਾਉਣਾ, ਰੇਹੜੀ ਲਾਉਣੀ ਪਈ। ਘਰ ਦਾ ਖਰਚਾ ਨਹੀਂ ਆਉਂਦਾ ਪੂਰਾ, ਤਨਖਾਹਾਂ ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਰੋਕ ਲੈਂਦੇ ਆ। ਹੁਣ ਕੀ ਕਰੀਏ, ਭੁੱਖੇ ਮਰ ਜਾਈਏ? ਆਪ ਤਾਂ ਸਾਰ ਲਾਂਗੇ, ਜਵਾਕਾਂ ਦਾ ਕੀ ਕਰੀਏ?
ਨਹੀਂ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੌਬ ਕਰਦੇ ਨੂੰ? ਮੰਨ ਲਓ ਤੁਹਾਨੂੰ ਫਿਰ ਕਿੰਨਾ ਟਾਈਮ ਹੋ ਗਿਆ ਤਨਖਾਹ ਰੁਕੀ?
ਮੈਨੂੰ ਇੱਥੇ ਸਾਲ ਹੋ ਗਿਆ ਵੀਰੇ ਜੋਬ ਕਰਦੇ ਨੂੰ। ਪਹਿਲਾਂ ਇਹਨਾਂ ਨੇ ਦੇਤੀ ਤਨਖਾਹ, ਉਹਦੇ ਵੀ ਧਰਨੇ ਲਾ ਕੇ ਤਨਖਾਹ ਲਈ ਸੀ ਅਸੀਂ, ਤੇ ਹੁਣ ਛੇ ਮਹੀਨੇ ਹੋ ਗਏ ਫੇਰ ਸਾਡੀ ਤਨਖਾਹ ਰੋਕ ਕੇ ਬੈਠੇ ਆ।
ਹੁਣ ਇਹਦਾ ਹੱਲ ਇਹੀ ਬਸ ਰਹਿ ਜਾਂਦਾ ਗਾ ਜਿਹੜਾ ਵੀ ਤਨਖਾਹਾਂ ਜਾਂ ਦਾ ਆਪਾਂ ਆਪਦਾ ਬਾਹਰ ਗੁਜ਼ਾਰਾ ਕਰ ਲਈਏ ਮੰਨ ਲਓ।
ਬਸ ਧਰਨੇ ਇਹ ਤਾਂ ਹੁਣ ਕਰਨਾ ਹੀ ਪੈਣਾ, ਮਜਬੂਰ ਆ ਬਈ। ਹੁਣ ਕੀ ਜ਼ਹਿਰ ਦੇ ਦੇਈਏ ਜਵਾਕਾਂ ਨੂੰ? ਉਹ ਤਾਂ ਦੇ ਨਹੀਂ ਸਕਦੇ ਗੇ। ਹੁਣ ਆਪਦਾ ਟਾਈਮ ਪਾਸ ਕਰਦਾ, ਇੱਧਰ ਨਾਈਟ ਡਿਊਟੀ ਕਰਦਾ, ਬਾਅਦ 'ਚ ਫਿਰ ਇੱਧਰ ਲਾਉਣਾ।
ਸਿਵਲ ਸਰਜਨ ਨੂੰ ਤੁਸੀਂ ਮਿਲੇ, ਕੀ ਉਹਨਾਂ ਨੇ ਕਿਹਾ ਤੁਹਾਨੂੰ?
ਲਾਰਾ।
ਹਰ ਹਰ ਵੇਰ ਲਾਰੇ ਵੇਰ, ਕੀ ਕਰੀਏ, ਗੋਲੀ ਦੇ ਕੇ ਤੋਰ ਦਿੰਦੇ ਆ।
ਲਾਰੇ ਲਾਰੇ
ਹਾਂ, ਗੋਲੀ ਚੂਸੀ ਜਾਓ।
ਨਹੀਂ, ਜੇ ਹੁਣ ਤੁਹਾਡੀਆਂ ਮੰਗਾਂ ਨਹੀਂ ਮੰਨਦੇ, ਫਿਰ ਇਹਦਾ ਇਸ ਤੋਂ ਅਗਲਾ ਕੀ ਸਟੈਪ ਹੋਊਗਾ ਤੁਹਾਡਾ?
ਮੰਗਾਂ ਹੁਣ ਮੰਗ ਨਹੀਂ ਮੰਨਦੇ ਵੱਡੇ, ਹੋਰ ਕਿਸੇ ਕੋਲ ਜਾਵਾਂਗੇ, ਵੱਡੇ ਮੰਤਰੀ ਕੋਲ ਜਾਵਾਂਗੇ, ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਫਿਰ ਜ਼ਹਿਰ ਖਾ ਲਾਂਗੇ, ਹੋਰ ਕੀ ਹੈ।
ਇਹਨਾਂ ਨੇ ਦੱਸਿਆ ਗਿਆ ਨਹੀਂ ਤਾਂ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਜ਼ਹਿਰ ਖਾ ਲਾਂਗੇ। ਗੱਲਬਾਤ ਵੀ ਕਰਦੇ ਸਿਵਲ ਸਰਜਨ ਨਾਲ ਗੱਲਬਾਤ ਕਰਦੇ, ਕੀ ਉਹਨਾਂ ਦਾ ਇਸ ਮਾਮਲੇ 'ਚ ਕਹਿਣਾ ਹੈ।
ਚ ਪ੍ਰੋਸੀਜਰਲ ਡਿਲੇ ਹੈ, ਕਿਉਂਕਿ ਗਵਰਨਮੈਂਟ ਦੇ ਕੁਝ ਪ੍ਰੋਸੀਜਰਸ ਹੁੰਦੇ ਆ ਸੈਂਕਸ਼ਨ ਦੇ, ਉਹ ਹੋ ਜਾਏਗੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪੇ ਰਿਲੀਜ਼ ਕਰ ਦਿੱਤੀ ਜਾਊਗੀ। ਪਹਿਲਾਂ ਵੀ ਉਹਨਾਂ ਦੀ ਪੇ ਲੇਟ ਆਈ ਸੀਗੀ। ਤਾਂ ਇਹਨਾਂ ਦਾ ਐਕਚੁਅਲੀ ਜਿਹੜਾ ਜਦੋਂ ਪ੍ਰੋਜੈਕਟ ਲਾਂਚ ਹੋਇਆ ਨਾ, ਇਹ ਪਾਇਲਟ ਪ੍ਰੋਜੈਕਟ ਸੀਗਾ। ਇਹਦੀ ਰੈਗੂਲਰ ਗਵਰਨਮੈਂਟ ਵੱਲੋਂ ਹਜੇ ਅਪਰੂਵਲ ਨਹੀਂ ਹੋਈ ਹੋਈ। ਪਾਇਲਟ ਪ੍ਰੋਜੈਕਟ ਦੀ ਅਪਰੂਵਲ ਟੈਂਪਰੇਰੀ ਹੁੰਦੀ ਹੈ। ਉਸ ਕਰਕੇ ਜਿਹੜਾ ਪਾਇਲਟ ਪ੍ਰੋਜੈਕਟ ਹੁੰਦਾ, ਉਸ 'ਚ ਜਿਹੜੀ ਪੇ ਹੈ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ। ਇਹ ਗਵਰਨਮੈਂਟ ਦਾ ਪ੍ਰੋਸੀਜਰ।